ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ Maninder Saini vlogs ਤੇ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਮੀਜ਼ ਨਾਲ ਬਾਂਹ attach ਕਰਨ ਦਾ ਸੌਖਾ ਤਰੀਕਾ, ਬਹੁਤ ਹੀ ਆਸਾਨ ਤਰੀਕੇ ਨਾਲ ਦੱਸਾਂਗੇ। ਹਾਂਜੀ, ਆਪਣੇ ਕੋਲ ਹੈ ਬਾਂਹ ਦਾ ਉਲਟਾ ਪਾਸਾ, ਠੀਕ ਹੈ ਜੀ, ਪੁੱਠਾ ਕੱਪੜਾ ਆਪਣੀ ਸਾਈਡ ਤੇ। ਹਾਂਜੀ, ਅਸੀਂ ਫਿਟਿੰਗ ਦੀ ਸਿਲਾਈ ਦੇ ਨਾਲ ਮੋਢੇ ਦੀ ਸਿਲਾਈ ਨੂੰ, ਦੋਨੇ ਸਿਲਾਈਆਂ ਨੂੰ ਬਿਲਕੁਲ ਬਰਾਬਰ ਰੱਖਣਾ ਹੈ, ਬਿਲਕੁਲ ਬਰਾਬਰ, ਠੀਕ ਹੈ ਜੀ। ਹਾਂਜੀ, ਇਸ ਹਿਸਾਬ ਨਾਲ ਦੋਨੇ ਸਿਲਾਈਆਂ ਆਪਣੀਆਂ ਆਪਸ 'ਚ ਇਕੱਠੀਆਂ ਮਿਲੀਆਂ ਹੋਈਆਂ। ਹਾਂਜੀ, ਤਾਂ ਇੱਕ ਕੋਰਨਰ ਨੂੰ ਦੂਜੇ ਕੋਰਨਰ ਨਾਲ ਚੱਕ ਕੇ ਅਸੀਂ ਮਿਲਾ ਦੇਣਾ। ਹਾਂਜੀ, ਠੀਕ ਹੈ। ਇਸ ਹਿਸਾਬ ਨਾਲ ਜੇ ਤੁਸੀਂ ਬਾਂਹ attach ਕਰੋਗੇ, ਤੁਹਾਡੀ ਬਾਂਹ 'ਚ ਕੱਪੜਾ ਕਦੇ ਵੀ ਘੱਟ ਵੱਧ ਨਹੀਂ ਹੋਏਗਾ, ਠੀਕ ਹੈ ਜੀ। ਫਰੰਟ ਤੋਂ ਬਾਂਹ ਦੀ ਖੁਲਾਈ ਆਪਣੀ 4.5 ਇੰਚ ਹੈ, ਠੀਕ ਹੈ ਜੀ। ਦੋਨੇ ਨਿਸ਼ਾਨਾਂ ਨੂੰ ਆਪਸ 'ਚ ਅਸੀਂ ਮਿਲਾ ਦਾਂਗੇ। ਸਕੇਲ ਹੋਵੇ ਤਾਂ ਸਕੇਲ ਦੀ ਹੈਲਪ ਨਾਲ ਤੁਸੀਂ ਕਰ ਸਕਦੇ ਹੋ। ਹਾਂਜੀ, ਠੀਕ ਹੈ ਜੀ। ਸਿਲਾਈ ਅਸੀਂ ਲਗਾ ਦਾਂਗੇ, ਡਬਲ ਸਿਲਾਈ ਲਗਾਉਣੀ ਹੈ ਜੀ, ਠੀਕ ਹੈ ਜੀ, ਫਰੰਟ ਤੇ, ਤਾਂ ਕਿ ਆਪਣੀ ਮੂਰੀ ਉਧੜੇ ਨਾ, ਠੀਕ ਹੈ ਜੀ। ਇਹ ਥੋੜ੍ਹੀ ਜਿਹੀ ਰੇਬ 'ਚ ਸਿਲਾਈ ਆ ਜਾਂਦੀ ਹੈ। ਰੇਬ ਦੀ ਸਿਲਾਈ ਹਮੇਸ਼ਾ ਥੋੜ੍ਹਾ ਜਿਹਾ ਪਿੱਛੇ ਤੋਂ ਕੱਪੜਾ ਖਿੱਚ ਕੇ ਸਿਲਾਈ ਲਗਾਈ ਦੀ ਹੁੰਦੀ ਹੈ, ਠੀਕ ਹੈ ਜੀ। ਫਿਰ ਆਪਣੀ ਸਿਲਾਈ ਵਿੱਚੋਂ ਟੁੱਟਦੀ ਨਹੀਂ ਹੁੰਦੀ। ਹਾਂਜੀ, ਦੇਖੋ ਜੀ, ਅਸੀਂ ਡਬਲ ਸਿਲਾਈ ਲਗਾ ਦਾਂਗੇ, ਉਸੇ ਸਿਲਾਈ ਦੇ ਉੱਤੇ ਅਸੀਂ ਸਿਲਾਈ ਲਗਾ ਦਾਂਗੇ। ਆਹ ਦੇਖੋ, ਨਾਲ ਨਾਲ ਹਲਕੇ ਹਲਕੇ ਹੱਥਾਂ ਨਾਲ ਅਸੀਂ ਕੱਪੜੇ ਨੂੰ ਖਿੱਚੀ ਜਾਣਾ ਹੈ। ਆਹ ਦੇਖੋ, ਠੀਕ ਹੈ ਜੀ। ਆਹ ਲਓ ਜੀ, ਸਿਲਾਈ ਆਪਣੀ ਲੱਗ ਗਈ ਹੈ। ਹਾਂਜੀ, ਐਕਸਟਰਾ ਕੱਪੜਾ ਅਸੀਂ cutting ਕਰ ਦੇਣਾ। ਇੰਚ 1.5 ਇੰਚ ਦਾ ਕੱਪੜਾ ਅਸੀਂ ਰੱਖ ਕੇ ਬਾਕੀ ਦਾ ਐਕਸਟਰਾ ਕੱਪੜਾ ਅਸੀਂ cutting ਕਰ ਦਾਂਗੇ, ਠੀਕ ਹੈ ਜੀ। ਹਾਂਜੀ, ਬਾਂਹ ਨੂੰ ਸਿੱਧੀ ਰੱਖਣਾ ਹੈ ਜੀ, attach ਕਰਨ ਲੱਗੇ ਹਾਂ ਅਸੀਂ, ਤੇ ਕਮੀਜ਼ ਦਾ ਆਪਣਾ ਪੁੱਠਾ ਪਾਸਾ ਰਹੂਗਾ, ਠੀਕ ਹੈ ਜੀ। ਕਮੀਜ਼ ਦਾ ਸਿੱਧਾ ਹਿੱਸਾ ਅੰਦਰ ਵਾਲੀ ਸਾਈਡ ਰਹੂਗਾ ਤੇ ਪੁੱਠਾ ਹਿੱਸਾ ਬਾਹਰਲੇ ਪਾਸੇ। ਬਾਂਹ ਹਮੇਸ਼ਾ ਸਿੱਧੀ ਰਹੂਗੀ, ਠੀਕ ਹੈ ਜੀ। ਆ ਦੇਖੋ ਜੀ, ਇਸ ਹਿਸਾਬ ਨਾਲ ਆਪਣੀ ਬਾਂਹ ਲੱਗਣੀ ਹੈ, ਠੀਕ ਹੈ ਜੀ। ਆ ਦੇਖੋ, ਮਿਲਾ ਕੇ ਦੇਖ ਲਓ ਪਹਿਲੇ attach ਕਰਨੇ ਤੋਂ ਪਹਿਲੇ, ਬਿਲਕੁਲ ਬਰਾਬਰ ਹੈ ਜੀ। ਬਾਂਹ ਨੂੰ ਅਸੀਂ ਕਮੀਜ਼ ਦੇ ਅੰਦਰ ਵਾਲੀ ਸਾਈਡ ਪਾ ਦੇਣਾ, ਠੀਕ ਹੈ, ਜਿੱਥੇ ਆਪਣੀ ਆਰਮ ਹੋਲ ਦੀ cutting ਹੋਈ ਹੋਈ ਹੈ ਉੱਥੇ। ਫਿਟਿੰਗ ਦੀ ਸਿਲਾਈ ਦੇ ਨਾਲ ਬਾਜੂ ਦੀ ਜਿਹੜੀ ਅਸੀਂ ਸਿਲਾਈ ਲਗਾਈ ਹੋਈ ਹੈ, ਉਹ ਸਿਲਾਈਆਂ ਨੂੰ ਆਪਸ 'ਚ ਅਸੀਂ ਰੱਖਣਾ ਹੈ, ਬਿਲਕੁਲ ਬਰਾਬਰ ਰੱਖਣਾ, ਠੀਕ ਹੈ ਜੀ। ਬਸ ਜੀ, ਅਸੀਂ ਸਿਲਾਈ ਲਗਾ ਦਾਂਗੇ, ਨਾਲ ਨਾਲ ਕੱਪੜਾ ਅਸੀਂ ਸੈੱਟ ਕਰੀ ਜਾਵਾਂਗੇ, ਕੋਈ ਵਲ ਨਾ ਪਵੇ।
ਹਾਂਜੀ, ਥੋੜ੍ਹਾ ਜਿਹਾ ਕੱਪੜੇ 'ਚ ਵਲ ਪੈਣ ਦਾ ਧਿਆਨ ਰੱਖਣਾ ਹੁੰਦਾ ਹੈ। ਕੱਪੜੇ ਨਾਲ ਦੀ ਨਾਲ ਸੈੱਟ ਕਰਦੇ ਜਾਓ ਅਤੇ ਸਿਲਾਈ ਲਗਾਈ ਜਾਓ। ਠੀਕ ਹੈ ਜੀ। ਜੇ ਤੁਸੀਂ ਇਸ ਤਰੀਕੇ ਨਾਲ ਬਾਂਹ ਨੂੰ attach ਕਰੋਗੇ, ਬਾਂਹ ਦਾ ਕੱਪੜਾ ਕਦੇ ਵੀ ਘੱਟ ਵੱਧ ਨਹੀਂ ਜੀ ਹੋਊਗਾ। ਠੀਕ ਹੈ ਜੀ। ਹਾਂਜੀ, ਦੇਖੋ ਜੀ, ਕੱਪੜਾ ਬਹੁਤ ਆਰਾਮ ਨਾਲ ਅਸੀਂ ਸੈੱਟ ਕਰਨਾ ਹੈ। ਹਾਂਜੀ, ਕੱਪੜਾ ਸੈੱਟ ਕਰੀ ਜਾਓ, ਸਿਲਾਈ ਲਗਾਈ ਜਾਓ। ਠੀਕ ਹੈ ਜੀ। ਠੀਕ ਹੈ ਜੀ, ਇਸ ਹਿਸਾਬ ਨਾਲ ਅਸੀਂ ਸਿਲਾਈ ਲਗਾਈ ਜਾਣੀ ਹੈ। ਹਾਂਜੀ, ਅਤੇ ਜਿਹੜਾ ਨੀਚੇ ਆਪਣੇ ਕੋਲ ਕੱਪੜਾ ਬਚਦਾ ਹੈ ਨਾ, ਦੋਨੋਂ ਬਾਜੂ ਦੀ ਸਪੇਸ ਔਰ ਕਮੀਜ਼ ਦੀ ਸਪੇਸ, ਉਹਨਾਂ ਨੂੰ ਇੱਕ ਦੂਜੇ ਤੋਂ ਆਪੋਜ਼ਿਟ ਅਸੀਂ ਫੋਲਡ ਕਰ ਦੇਣਾ ਨੀਚੇ ਤੋਂ ਕੱਪੜੇ ਨੂੰ। ਠੀਕ ਹੈ ਜੀ। ਆਹ ਦੇਖੋ, ਸਿੱਧੀ ਕਰਕੇ ਅਸੀਂ ਬਾਂਹ ਤੁਹਾਨੂੰ ਦਿਖਾਉਂਦੇ ਹਾਂ, ਕੋਈ ਵਲ ਨਹੀਂ ਆਇਆ ਵਿੱਚ ਜੀ, ਬਾਜੂ ਪੂਰੀ ਆਪਣੀ attach ਹੋ ਗਈ ਆ। ਠੀਕ ਹੈ ਜੀ, ਸਾਫ ਸੁਥਰੇ ਤਰੀਕੇ ਨਾਲ ਆਪਣੀ ਬਾਜੂ attach ਹੋ ਗਈ ਹੈ। ਠੀਕ ਹੈ ਜੀ, ਕੋਈ ਵਲ ਨਹੀਂ ਜੀ। Thank you for watching.